ਧੰਨਵਾਦ ਤੁਹਾਡਾ ਪ੍ਰੈਸ ਮੀਡੀਆ ਦਾ ਕਿ ਤੁਸੀਂ ਮਾਰਕੀਟ ਕਮੇਟੀ ਸ਼੍ਰੀਹਰਗੋਬਿੰਦਪੁਰ ਪਹੁੰਚੇ ਹੋ। ਮਸਲਾ ਇਹ ਸੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਜੋ ਕਿ ਪੱਚੀ ਤੀਹ ਸਾਲ ਪਹਿਲਾਂ ਦੇ ਪੁਰਾਣੇ ਦਰਖਤ ਸੀ, ਜ- ਬਹੁਤ ਵਧੀਆ ਇੱਥੇ ਜੰਗਲ ਬਣਿਆ ਹੋਇਆ ਸੀ, ਜਿਹਨੂੰ ਕਿ ਇੱਥੇ ਦੇ ਉਸ ਸਮੇਂ ਦੇ ਮਾਰਕੀਟ ਕਮੇਟੀ ਦੇ ਸਕੱਤਰ ਨੇ ਆਪਣੀ ਮਰਜ਼ੀ ਨਾਲ ਕਟਵਾ ਕੇ ਆਪਣੇ ਸਵਾਰਥ ਲਈ ਤੇ ਕਿਸੇ ਕੋ ਆਗਿਆ ਨਹੀਂ ਲਈ, ਕਿਸੇ ਕੋ ਕੁਛ ਨਹੀਂ। ਮੀਡੀਆ ਦੇ ਵਿੱਚ ਆਇਆ, ਅਖਬਾਰਾਂ ਦੇ ਵਿੱਚ, ਪਰ ਕੋਈ ਕਾਰਵਾਈ ਨਾ ਹੋਈ। ਉਹਦੀ ਕੰਪਲੇਂਟ ਕੀਤੀ ਹੋਈ ਸੀ। ਉਹਦੀ ਕੰਪਲੇਂਟ ਵਾਸਤੇ ਅੱਜ ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਡੀਐਮਓ ਬਿਕਰਮਜੀਤ ਸਿੰਘ ਆਏ ਸੀਗੇ, ਜਿਨ੍ਹਾਂ ਨੇ ਉਹ ਇਨਕੁਆਇਰੀ ਕੀਤੀ ਆ, ਮੌਕੇ ਤੇ ਜਾ ਕੇ ਵੀ ਦਰਖਤ ਦੇਖੇ ਆ ਤੇ ਜਿਹੜੇ ਦਰਖਤ ਰਹਿ ਗਏ ਸੀ ਉਹਨਾਂ ਦਰਖਤਾਂ ਦਾ ਮੁਆਇਨਾ ਕੀਤਾ ਗਿਆ ਵੀ ਪੱਚੀ ਤੋਂ ਤੀਹ ਸਾਲ ਸਾਲ ਦੇ ਦਰਖਤ ਪੁਰਾਣੇ ਹੈਗੇ।
ਤੇ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ ਡੀਐਮਓ ਤੋਂ?
ਉਹਨਾਂ ਨੇ ਹੁਣ ਡੀਐਮ ਸਾਹਿਬ ਨੇ ਕਿਹਾ ਕਿ ਇਹਦੇ ਵਾਸਤੇ ਇਹਦੀ ਕਾਰਵਾਈ ਮੈਂ ਕੀਤੀ ਕਰ- ਪੱਕਾ ਕਰੂੰਗਾ, ਜ਼ਰੂਰ ਕਰੂੰਗਾ, ਤੇ ਨਹੀਂ ਕਰਨਗੇ ਤੇ ਫਿਰ ਅਸੀਂ ਅੱਗੇ ਦੀ ਕਾਰਵਾਈ ਜਿਹੜੀ ਉਹ ਕੋਰਟ 'ਚ ਪਹੁੰਚਾਂਗੇ, ਹਾਈ ਕੋਰਟ।
ਇਹ ਸਰ ਉਹਨਾਂ ਨੇ ਨਾ ਸ਼ਿਕਾਇਤਕਰਤਾ ਨੇ ਜਸਵਿੰਦਰ ਸਿੰਘ ਅਹ, ਨਹੀਂ, ਕੀ ਨਾਮ ਹੈ, ਜਸਪਾਲ ਸਿੰਘ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਇੱਥੇ ਫੜ ਦਾ ਵਾਧਾ ਕੀਤਾ ਗਿਆ ਸੀ ਤੇ ਜਦੋਂ ਫੜ ਦਾ ਵਾਧਾ ਹੋਇਆ ਤੇ ਉਸ ਸਮੇਂ ਉੱਥੇ ਰੁੱਖ ਮੌਜੂਦ ਸੀ ਤੇ ਉਹ ਕੱਟੇ ਗਏ ਨੇ। ਉਹਦੇ ਸਬੰਧ ਚ ਪੜਤਾਲ 'ਚ ਅਸੀਂ ਆਏ ਹਾਂ ਕਿ ਉਹ ਦੇਖਣ ਆਏ ਹਾਂ ਰਿਕਾਰਡ ਵਗੈਰਾ।
ਤੇ ਤੁਹਾਡੇ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਅਸੀਂ ਹੁਣ ਕਿਉਂਕਿ ਅਹ, ਦੋ ਹਜ਼ਾਰ ਵੀਹ ਦੀ ਸ਼ਿਕਾਇਤ ਹੈ ਜੀ, ਉਹ ਰਿਕਾਰਡ ਦੇਖਦੇ ਪਏ ਹਾਂ ਜੀ ਪੁਰਾਣਾ ਸਾਰਾ ਵੀ ਕੀ ਮੌਜੂਦ ਸੀ ਤੇ ਵੀ ਕੀ ਹਾਲਾਤ ਹੈ।
ਜੀ।
ਉਸ ਤੋਂ ਬਾਅਦ ਰਿਕਾਰਡ ਦੀ ਚੈੱਕ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।